Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਖਬਰ ਲੈ ਕੇ ਹਾਜ਼ਰ ਹਾਂ ਡੀਆਈਜੀ ਐਚ ਐਸ ਭੁੱਲਰ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸੋਲਾਂ ਅਕਤੂਬਰ ਨੂੰ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਹੋਈ ਅਤੇ ਪੰਜਾਬ ਪੁਲਿਸ ਨੇ ਉਹਦੀ ਸੁਰੱਖਿਆ ਵਾਪਸ ਲੈ ਲਈ ਸੀ। ਅਠਾਰਾਂ ਅਕਤੂਬਰ ਨੂੰ ਪੰਜਾਬ ਪੁਲਿਸ ਨੇ ਦੁਬਾਰਾ ਸਿਕਿਉਰਿਟੀ ਰਿਸਟੋਰ ਕਰ ਦਿੱਤੀ ਔਰ ਇਹ ਲੋਕ, ਇਹ ਗਾਰਡ ਉਹਦੀ ਕੋਠੀ ਤੇ ਤਾਇਨਾਤ ਸੀ। ਤੇ ਅਗਲੀ ਗੱਲ ਜਿਹੜੀ ਜ਼ਰੂਰੀ ਮੈਂ ਤੁਹਾਨੂੰ ਦੱਸਣੀ ਆ ਕਿ ਦੋ ਆਈਪੀਐਸ ਆਫੀਸਰ ਅਠਾਰਾਂ ਅਕਤੂਬਰ ਨੂੰ ਡੀਆਈਜੀ ਭੁੱਲਰ ਦੇ ਘਰੇ ਪਹੁੰਚੇ ਅਤੇ ਉਸ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਜਦੋਂ ਮੈਂ ਸਿਕਿਉਰਿਟੀ ਦੀ ਤਾਇਨਾਤੀ ਬਾਰੇ, ਮੁੜ ਤਾਇਨਾਤੀ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਪੰਜਾਬ ਪੁਲਿਸ ਦੇ ਪ੍ਰਬੰਧਕਾਂ ਤੋਂ, ਤਾਂ ਉਹਨਾਂ ਤੋਂ ਕੋਈ ਜਵਾਬ ਨਹੀਂ ਮਿਲਿਆ। ਮੈਂ ਪੁੱਛਣਾ ਚਾਹੁੰਦਾ ਸੀ ਕਿ ਇਹ ਸਿਕਿਉਰਿਟੀ ਕਿਹੜੀ ਰੇਂਜ ਦੀ ਹੈ, ਕਿ ਇਹ ਹੈੱਡਕੁਆਟਰ ਤੋਂ ਸਪੈਸ਼ਲ ਆਈ ਹੈ, ਕਿ ਉਹ ਪੁਰਾਣਾ ਹੀ ਦਸਤਾ ਦੁਬਾਰਾ ਤਾਇਨਾਤ ਕੀਤਾ ਗਿਆ। ਤੇ ਜਿਹੜੇ ਦੋ ਆਈਪੀਐਸ ਅਫਸਰਾਂ ਨੇ ਉੱਥੇ ਗੇੜਾ ਮਾਰਿਆ, ਉਹ ਉਹਨਾਂ ਦਾ ਕੋਈ ਨਿੱਜੀ ਫੇਰੀ ਹੋ ਸਕਦੀ ਹੈ, ਆਪਸੀ ਯਾਰੀ ਦੋਸਤੀ ਹੋ ਸਕਦੀ ਹੈ, ਤੇ ਉਹ ਉਸ ਕਰਕੇ। ਖੈਰ, ਇਹੋ ਜਿਹੇ ਦੌਰੇ ਦਾ ਜਾਂ ਮਿਲਣ ਦਾ ਕੋਈ ਗੈਰ ਕਾਨੂੰਨੀ ਤਾਂ ਅਰਥ ਕੱਢਿਆ ਨਹੀਂ ਜਾ ਸਕਦਾ। ਉਹਨਾਂ ਦੇ ਨਿੱਜੀ ਸੰਬੰਧਾਂ ਦੇ ਨਾਲ, ਪਰਿਵਾਰਕ ਸੰਬੰਧਾਂ ਕਾਰਨ ਉਹ ਗਏ ਹੋ ਸਕਦੇ ਆ। ਮੇਰੀ ਘੋਖ ਤੋਂ ਪਤਾ ਲੱਗਿਆ ਕਿ ਜਿਹੜੇ ਸਰਵਿਸ ਕੰਡਕਟ ਰੂਲਸ ਹੁੰਦੇ ਆ ਸਰਕਾਰੀ ਮੁਲਾਜ਼ਮਾਂ ਦੇ, ਜੇ ਕੋਈ ਮੁਲਾਜ਼ਮ ਪੁਲਿਸ ਕਸਟਡੀ ਜਾਂ ਜੇਲ੍ਹ ਦੇ ਵਿੱਚ ਅਠਤਾਲੀ ਘੰਟੇ ਰਹਿ ਜੇ ਤਾਂ ਉਹਨੂੰ ਆਟੋਮੈਟਿਕ ਮੁਅੱਤਲ ਕੀਤਾ ਜਾਂਦਾ ਹੈ, ਯਾਨੀ ਕਿ ਇੱਕ ਆਦੇਸ਼ ਜਾਰੀ ਕੀਤਾ ਜਾਂਦਾ ਕਿ ਇਹ ਵਿਅਕਤੀ ਕਿਉਂਕਿ ਅਠਤਾਲੀ ਘੰਟੇ ਇਹ ਕਸਟਡੀ 'ਚ ਰਹਿ ਲਿਆ, ਭਾਵੇਂ ਉਹ ਪੁਲਿਸ ਕਸਟਡੀ ਹੋਵੇ ਭਾਵੇਂ ਜੁਡੀਸ਼ੀਅਲ ਕਸਟਡੀ ਹੋਵੇ, ਤਾਂ ਉਸ ਨੂੰ ਮੁਅੱਤਲ ਕਰਨਾ ਜ਼ਰੂਰੀ ਹੁੰਦਾ। ਪਰ ਡੀਆਈਜੀ ਭੁੱਲਰ ਦੇ ਮੁਅੱਤਲੀ ਆਰਡਰ ਹਜੇ ਤੱਕ ਸਾਹਮਣੇ ਨਹੀਂ ਆਏ। ਇਸ ਦੇ ਅਰਥ ਤੁਸੀਂ ਖੁਦ ਕੱਢ ਸਕਦੇ ਹੋ। ਸਿਕਿਉਰਿਟੀ ਵਾਪਸ ਦੇਣਾ, ਫਿਰ ਸੀਨੀਅਰ ਅਫਸਰ ਦਾ ਮਿਲਣ ਜਾਣਾ ਤੇ ਫਿਰ ਅਠਤਾਲੀ ਘੰਟਿਆਂ ਤੋਂ ਬਾਅਦ ਵੀ ਉਹਦੀ ਮੁਅੱਤਲੀ ਨਾ ਹੋਣੀ, ਇਹਦੇ ਅਰਥ ਤੁਸੀਂ ਖੁਦ ਕੱਢੋ ਤੇ ਚੰਗਾ ਹੋਏਗਾ। ਹੁਣ ਗੱਲ ਕਰਦੇ ਹਾਂ ਸੀਬੀਆਈ ਦੇ ਸੂਤਰਾਂ ਤੋਂ ਮਿਲੀ ਜਾਣਕਾਰੀ ਦੀ। ਸੀਬੀਆਈ ਨੇ ਕਿਹਾ ਕਿ ਜਿਹੜੇ ਉਹਨਾਂ ਦੇ ਕੋਲ ਮੋਬਾਈਲ ਫੋਨਸ ਜਾਂ ਹੋਰ ਲੈਪਟਾਪ ਵਗੈਰਾ ਉਹਨਾਂ ਨੇ ਦੇਖੇ ਆ ਭੁੱਲਰ ਪਰਿਵਾਰ ਦੇ, ਤਾਂ ਉੱਥੋਂ ਉਹਨਾਂ ਨੂੰ ਇੱਕ ਲਿੰਕੇਜ ਸਥਾਪਿਤ ਹੋ ਰਹੀ ਹੈ ਜੋ ਕਿ ਇੱਕ ਵਿਦੇਸ਼ੀ ਟਰਸਟ ਨਾਲ ਹੈ।
ਇਹ ਟਰਸਟ ਦੱਸਿਆ ਜਾ ਰਿਹਾ ਹੈ ਕਿ ਯੂ ਏ ਈ ਦੇ ਵਿੱਚ ਹੈ, ਇਹਦਾ ਜਿਹੜਾ ਕੰਮਕਾਜ ਜ਼ਿਆਦਾ ਉੱਥੇ ਹੈ। ਤੇ ਜਿਹੜੇ ਯੂ ਏ ਯੂਨਾਈਟਿਡ ਅਰਬ ਐਮੀਰੇਟਸ ਕਹਿੰਦੇ ਆ, ਇਹਦੇ ਵਿੱਚ ਸੱਤ ਐਮੀਰੇਟਸ ਨੇ ਤੇ ਮੈਂ ਤੁਹਾਨੂੰ ਉਹਨਾਂ ਦੇ ਨਾਂ ਦੱਸ ਦਿੰਦਾ। ਇੱਕ ਫੈਡਰੇਸ਼ਨ ਹੈ ਤੇ ਇਹਦੇ ਵਿੱਚ ਆਉਂਦੇ ਆ ਜੀ ਅਬੂ ਧਾਬੀ, ਦੁਬਈ ਤੇ ਫਿਰ ਆਉਂਦਾ ਸ਼ਾਰਜਾ, ਚੌਥਾ ਅਜਮਾਨ, ਪੰਜਵਾਂ ਉਮ ਅਲ ਕੁਆਇਨ ਤੇ ਛੇਵਾਂ ਆਉਂਦਾ ਰਾਸ ਅਲ ਕੈਮਾ ਤੇ ਸੱਤਵਾਂ ਫੌਜੂਨਾ। ਯਾਨੀ ਕਿ ਇੱਥੇ ਅਮੀਰ ਲੱਗੇ ਹੁੰਦੇ ਨੇ, ਅਮੀਰ ਬੰਦਾ ਹੁੰਦਾ ਜਿਹੜਾ, ਇਹਨੂੰ ਅਮੀਰ ਕਹਿੰਦੇ ਆ ਮੁਸਲਮਾਨਾਂ 'ਚ ਵੀ ਜਿਹੜਾ ਪ੍ਰਿੰਸ ਹੁੰਦਾ, ਕਿੰਗ ਹੁੰਦਾ। ਇਹ ਛੋਟੇ ਛੋਟੇ ਮੁਲਕ ਨੇ ਤੇ ਇਹ ਐਮੀਰੇਟਸ ਵੱਜਦੇ ਆ। ਸੀਬੀਆਈ ਦੇ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਇੱਕ ਸਾਲ ਦੇ ਸਮੇਂ ਦੇ ਵਿੱਚ ਡੀਆਈਜੀ ਭੁੱਲਰ, ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਅਤੇ ਇੱਕ ਵਕੀਲ ਸਹਿਬਾਨ ਨੇ ਦਸ ਵਾਰੀ ਇਸ ਯੂ ਏ ਈ ਦੇ ਗੇੜੇ ਮਾਰੇ, ਇਸ ਖਾਸ ਮੁਲਕ ਦੇ ਗੇੜੇ ਮਾਰੇ। ਤੇ ਜਦੋਂ ਮੈਂ ਇਹਨਾਂ ਸੂਤਰਾਂ ਤੋਂ ਇਹ ਜਾਣਕਾਰੀ ਪੁੱਛਣ ਲੈਣ ਦੀ ਕੋਸ਼ਿਸ਼ ਕੀਤੀ ਕਿ ਦੱਸਿਆ ਜਾਵੇ ਕਿਹੜਾ ਮੁਲਕ ਹੈ, ਦੱਸਿਆ ਜਾਵੇ ਇਹ ਟਰਸਟ ਕਿਹੜਾ ਹੈ, ਤਾਂ ਉਹਨਾਂ ਨੇ ਇਹ ਹਾਲ ਦੀ ਘੜੀ ਕਨਫਰਮ ਕਰਨ ਤੋਂ ਨਾ ਕੀਤਾ, ਦੱਸਣ ਤੋਂ, ਡਿਸਕਲੋਜ਼ ਕਰਨ ਤੋਂ ਨਾ ਕੀਤੀ। ਹੁਣ ਗੱਲ ਕਰਦੇ ਆਂ ਲੋਕਰਸ ਬਾਰੇ। ਸਤਾਰਾਂ ਲੋਕਰ ਜਿਹੜੇ ਮਿਲੇ ਆ ਸੀਬੀਆਈ ਨੂੰ, ਜਿਨ੍ਹਾਂ ਦੀਆਂ ਚਾਬੀਆਂ ਮਿਲੀਆਂ, ਉਹਦਾ ਆਪਾਂ ਤੁਹਾਨੂੰ ਲੀਗਲ ਪ੍ਰੋਸੈਸ ਦੱਸਣ ਦੀ ਕੋਸ਼ਿਸ਼ ਕਰਦੇ। ਜਦੋਂ ਵੀ ਕੋਈ ਲੋਕਰ ਲੈਂਦਾ ਤਾਂ ਉਹ ਕਿਸੇ ਨਾ ਕਿਸੇ ਦੇ ਨਾਂ ਤੇ ਹੁੰਦਾ, ਉਹਦਾ ਪੂਰਾ identification, address, Aadhaar card, etcetera etcetera bank ਲੈਂਦਾ। ਹੁਣ ਸੀਬੀਆਈ ਇਹਨਾਂ ਸਤਾਰਾਂ ਲੋਕਰਾਂ ਨੂੰ ਖੋਲ੍ਹਣ ਵਾਸਤੇ ਅਦਾਲਤ ਤੋਂ ਆਦੇਸ਼ ਲਏਗੀ। ਉਹ ਆਦੇਸ਼ ਸੰਬੰਧਿਤ ਬੈਂਕਾਂ ਦੇ ਮੈਨੇਜਰਾਂ ਨੂੰ ਜਾਏਗਾ ਤੇ ਜਿਸ ਦਿਨ ਲੋਕਰ ਖੋਲ੍ਹਣਾ ਹੋਊਗਾ, ਜਿਹੜੇ ਵਿਅਕਤੀ ਦੇ ਨਾਂ ਤੇ ਲੋਕਰ ਹੈ ਉਹਦੀ ਮੌਜੂਦਗੀ 'ਚ, ਮੈਨੇਜਰ ਦੀ ਮੌਜੂਦਗੀ 'ਚ ਤੇ ਸੀਬੀਆਈ ਦੇ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਇਹ ਖੋਲ੍ਹੇ ਜਾਣਗੇ ਤੇ ਇਹਨਾਂ ਦੀ ਵੀਡੀਓਗ੍ਰਾਫੀ ਵੀ ਸੀਬੀਆਈ ਕਰੇਗੀ ਕਿ ਅੰਦਰੋਂ ਕੀ ਕੀ ਨਿਕਲਿਆ। ਔਰ ਸੀਬੀਆਈ ਨੂੰ ਇਹ ਸ਼ੱਕ ਹੈ ਕਿ ਇਹਨਾਂ ਸਤਾਰਾਂ ਲੋਕਰਾਂ 'ਚ ਬਹੁਤ ਸਾਰਾ ਪੈਸਾ, ਗਹਿਣਾ, ਗੱਟਾ ਤੇ ਹੋਰ ਜਾਇਦਾਦ ਦੇ ਕਾਗਜ਼ਾਤ ਪਏ ਹੋ ਸਕਦੇ ਹੈ।
ਭੁੱਲਰ ਨੇ ਮਹਿਕਮੇ ਨੂੰ ਤਾਂ ਕਿਹਾ ਕਿ ਮੇਰੇ ਕੋਲ ਸਿਰਫ ਅੱਠ ਜਾਇਦਾਦਾਂ, ਪਰ ਸੀਬੀਆਈ ਨੇ ਜੋ ਕੱਢ ਕੇ ਜਦੋਂ ਉਹਨਾਂ ਨੂੰ ਪੇਸ਼ ਕੀਤਾ ਅਦਾਲਤ ਦੇ ਵਿੱਚ ਪੰਜਾਹ ਜਾਇਦਾਦਾਂ ਦਾ ਜ਼ਿਕਰ ਕੀਤਾ। ਇੱਕ ਵੱਖਰੀ ਕਾਰਵਾਈ ਦੇ ਵਿੱਚ ਸੀਬੀਆਈ ਨੇ ਜਿੰਨੇ ਵੀ ਬੈਂਕ ਖਾਤੇ ਭੁੱਲਰ ਦੇ ਨਾਂ ਜਾਂ ਉਹਦੇ ਪਰਿਵਾਰ ਦੇ ਨਾਮ ਤੇ ਹੈਗੇ ਆ ਬੈਂਕਾਂ 'ਚ, ਔਰ ਇਹ ਕਾਫੀ ਸਾਰੇ ਨੇ, ਉਹਨਾਂ ਦਾ ਆਪਰੇਸ਼ਨ ਬੰਦ ਕਰਤਾ, ਯਾਨੀ ਕਿ ਉਹਨਾਂ ਨੂੰ ਸੀਲ ਕਰਤਾ, ਨਾ ਤਾਂ ਤੁਸੀਂ ਪੈਸੇ ਕਢਾ ਸਕੋ, ਨਾ ਤੁਸੀਂ ਪੈਸੇ ਜਮ੍ਹਾਂ ਕਰਾ ਸਕੋ। ਇਹ ਤਾਂ ਗੱਲਾਂ ਹੋ ਗਈਆਂ ਇਸ ਮਾਮਲੇ ਤੇ। ਤੇ ਕੱਲ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਇੱਕ ਵੱਖਰਾ ਪਰਚਾ ਦਰਜ ਹੋਏਗਾ, ਜਿਹਨੂੰ ਕਹਿੰਦੇ ਆ ਜੀ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ। ਤੇ ਫਿਰ ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਕਿ ਮੈਂ advocate ਤਰਮਿੰਦਰ ਸਿੰਘ ਤੋਂ ਸਮਝੀ, ਉਹਨਾਂ ਨੇ ਕਿਹਾ ਕਿ ਸੱਠ ਦਿਨ ਦੇ ਵਿੱਚ ਵਿੱਚ ਜਿਹੜਾ ਕਰਪਸ਼ਨ ਕੇਸ ਹੈ ਉਹਦੇ ਵਿੱਚ ਸੀਬੀਆਈ ਨੇ ਚਲਾਨ ਦੇਣਾ ਹੁੰਦਾ, ਪਰ ਇਸ ਕੇਸ 'ਚ ਔਰ ਹੋਰ ਵੱਖਰੇ ਕਰਪਸ਼ਨ ਦੇ ਕੇਸਾਂ ਦੇ ਵਿੱਚ ਸੀਬੀਆਈ ਸੱਠ ਦਿਨ ਦੇ ਵਿੱਚ ਚਲਾਨ ਨਹੀਂ ਦਿੰਦੀ ਅਤੇ ਲੰਮੀ ਜਾਂਚ ਤੋਂ ਬਾਅਦ ਇੱਕ ਪੁਖਤਾ ਬਹੁਤ ਪੱਕਾ ਚਲਾਨ ਤਿਆਰ ਕਰਕੇ ਅਦਾਲਤ 'ਚ ਪੇਸ਼ ਕਰਦੀ ਹੈ। ਤੇ ਫਿਰ ਇਸ ਦੌਰਾਨ ਸੱਠ ਦਿਨ ਤੋਂ ਬਾਅਦ ਜਿਹੜਾ ਅਕਿਊਜ਼ਡ ਹੁੰਦਾ ਉਹ ਜ਼ਮਾਨਤ, ਉਹਨੂੰ ਕਹਿੰਦੇ ਆ ਜੀ ਬੇਲ ਇਨ ਡਿਫਾਲਟ ਲਈ ਹੱਕਦਾਰ ਹੋ ਜਾਂਦਾ ਹੈ। ਸੋ ਭੁੱਲਰ ਦੀ ਜ਼ਮਾਨਤ ਸੱਠ ਦਿਨ ਬਾਅਦ ਹੋਣੀ ਸੰਭਵ ਹੈ, ਪਰ ਉਹਦੇ ਨਾਲ ਨਾਲ ਜਦੋਂ ਦੂਜਾ ਪਰਚਾ ਦਰਜ ਹੋ ਜੂ ਡੀਏ ਦਾ, ਤਾਂ ਫੇਰ ਉਹਨਾਂ ਦੀ ਇੱਕ ਵਾਰੀ ਫੇਰ ਗ੍ਰਿਫਤਾਰੀ ਕਰਨੀ ਪਏਗੀ। ਮੈਂ ਹੁਣ ਤੁਹਾਨੂੰ ਅਖੀਰ 'ਚ ਇੱਕ ਡਿਬੇਟ ਦਾ ਜ਼ਿਕਰ ਕਰ ਦਿਆਂ। ਬੜਾ ਹੀ ਪੁਰਾਣਾ ਅੱਠ ਦਸ ਸਾਲ ਤੋਂ ਡਿਬੇਟ ਕਰਾਉਂਦਾ ਇੱਕ ਐਂਕਰ ਹੈ। ਮੈਂ ਉਹਦੀ ਡਿਬੇਟ ਸੁਣ ਰਿਹਾ ਸੀ, ਆਮ ਤੌਰ ਤੇ ਤਾਂ ਮੈਂ ਸੁਣਦਾ ਨਹੀਂ, ਪਰ ਅੱਜ ਕਿਉਂਕਿ ਭੁੱਲਰ ਦਾ ਮਾਮਲਾ ਭਖਿਆ ਹੋਇਆ, ਮੈਂ ਸੋਚਿਆ ਇਹਨਾਂ ਸਾਹਿਬ ਦੀ ਅੱਜ ਡਿਬੇਟ ਸੁਣ ਲਈਏ। ਉਹਨਾਂ ਨੇ ਚਾਰ ਆਪਣੇ ਗੈਸਟ ਬੁਲਾਏ ਹੋਏ ਸੀ ਤੇ ਉਹਨਾਂ 'ਚ ਇੱਕ ਵਕੀਲ ਵੀ ਸੀ। ਉਹ ਕਹਿੰਦਾ ਜੀ ਰਿਮਾਂਡ ਨਹੀਂ ਲਿਆ, ਇੱਥੋਂ ਇਹ ਕਲੀਅਰ ਹੁੰਦਾ ਕਿ ਉਹ ਤੋਂ ਪੁੱਛ ਗਿੱਛ ਕੀਤੀ ਨਹੀਂ। ਮੈਂ ਆਪਣੀ ਪਿਛਲੀ ਖਬਰ ਦੇ ਵਿੱਚ ਵੀ ਇਹ ਕਲੀਅਰ ਕੀਤਾ ਸੀ, ਜਿਹੜਾ ਦੋ ਹਜ਼ਾਰ ਤੇਈ ਤੋਂ ਬੀ ਐਨ ਐਸ ਐਸ ਲਾਗੂ ਹੋਇਆ, ਸੀ ਆਰ ਪੀ ਸੀ ਨੂੰ ਹਟਾ ਕੇ ਮੋਦੀ ਸਰਕਾਰ ਨੇ ਬੀ ਐਨ ਐਸ ਐਸ ਲਾਗੂ ਕੀਤਾ, ਉਹਦੇ ਵਿੱਚ ਇਹ ਪਾਵਰ ਹੈ police ਕੋਲ ਕਿ ਚਾਲੀ ਦਿਨ ਦੇ ਸਮੇਂ ਦੇ ਅੰਦਰ ਉਹ ਵਿਅਕਤੀ ਨੂੰ ਜੁਡੀਸ਼ੀਅਲ ਕਸਟਡੀ ਚੋਂ ਕਦੇ ਵੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਰਿਮਾਂਡ ਮੰਗ ਸਕਦੇ ਹੈ, ਔਰ ਇਹ ਰਿਮਾਂਡ ਕੁੱਲ ਪੰਦਰਾਂ ਦਿਨ ਦਾ ਹੋ ਸਕਦਾ ਹੈ। ਸੋ ਸੀਬੀਆਈ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਰਿਮਾਂਡ ਉਦੋਂ ਲਵਾਂਗੇ ਸਾਨੂੰ ਜਦੋਂ ਉਹਦੀ ਲੋੜ ਹੋਊਗੀ। ਹਜੇ ਭੁੱਲਰ ਸਾਹਿਬ ਦਾ ਨੈਟਵਰਕ ਲੱਭਿਆ ਜਾ ਰਿਹਾ ਹੈ। ਉਹਨਾਂ ਦੇ ਜਿਹੜੇ ਇਲੈਕਟ੍ਰੋਨਿਕ ਗੈਜਟ ਹੈ, ਫੋਨ ਹੈ, ਉਹਨਾਂ ਚੋਂ ਮਿਲਿਆ ਐਵੀਡੈਂਸ ਉਹਨੂੰ ਕਨੈਕਟ ਕੀਤਾ ਜਾ ਰਿਹਾ, ਲਿੰਕ ਕੀਤਾ ਜਾ ਰਿਹਾ ਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਸਾਥੀ ਜਾਂ ਉਹਨਾਂ ਦੀ ਟੀਮ ਦੇ ਜਾਂ ਉਹਨਾਂ ਦੇ ਗਰੋਹ ਦੇ ਸਾਥੀ ਹੋਰ ਵੀ ਸੀਬੀਆਈ ਦੇ ਹੱਥੇ ਚੜ੍ਹਨ। ਸੋ ਇਹ ਜਿਹੜੀ ਚਰਚਾ ਛਿੜੀ ਹੋਈ ਆ ਕਿ ਰਿਮਾਂਡ ਨਹੀਂ ਲਿਆ ਜੀ, ਸੀਬੀਆਈ ਦਬ ਗਈ ਜਾਂ ਨਰਮ ਹੋ ਗਈ, ਇਹ ਬਿਲਕੁਲ ਤਰਕਹੀਨ ਹੈ ਔਰ ਸੀਬੀਆਈ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਵਧੀਆ ਕੰਮ ਅੱਗੇ ਉਸ ਤੋਂ ਉਸ ਨੂੰ ਕਰਨ ਦੀ ਸਾਨੂੰ ਉਮੀਦ ਹੈ। ਮੈਂ ਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।